ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਕੱਲ ਪੂਰੇ ਦੇਸ਼ ਨੇ ਆਜ਼ਾਦੀ ਦਿਵਸ ਮਨਾਇਆ, ਪਰੰਤੂ ਉੱਥੇ ਹੀ ਪੰਜਾਬ ਦੇ ਵਿੱਚ ਸਿੱਖਾਂ ਨੇ ਆਜ਼ਾਦੀ ਦਾ ਨਿੱਘ ਮਾਣਿਆ ਜਾਂ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕੀਤਾ? ਸਾਡਾ ਅੱਜ ਦਾ ਮੁੱਦਾ ਵੀ ਇਸੇ ਤੇ ਹੀ ਆਧਾਰਿਤ ਹੈ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਦਰਾਂ ਅਗਸਤ ਦੇ ਸਮਾਗਮਾਂ ਤੇ ਤੇ ਬਾਪੂ ਸੂਰਤ ਸਿੰਘ ਖਾਲਸਾ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵਿੱਢਿਆ ਗਿਆ ਸੰਘਰਸ਼ ਦੋ ਸੌ ਬਾਰਾਂ ਦਿਨ ਪੂਰੇ ਕਰ ਚੁੱਕਾ ਹੈ। ਕੀ ਸਿੱਖਾਂ ਨੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕੀਤਾ ਜਾਂ ਫਿਰ ਜਿੱਥੇ ਪੂਰੇ ਦੇਸ਼ ਨੇ ਆਜ਼ਾਦੀ ਦਾ ਨਿੱਘ ਮਾਣਿਆ, ਉੱਥੇ ਬੰਦੀ ਸਿੰਘਾਂ ਦੀ ਰਿਹਾਈ ਤੇ ਬਾਪੂ ਸੂਰਤ ਸਿੰਘ ਖਾਲਸਾ ਦੇ ਸੰਘਰਸ਼ ਦਾ ਕੋਈ ਪ੍ਰਭਾਵ ਪਿਆ?
ਜੀ ਭਾਈ, ਜਿਹੜਾ ਤੁਸੀਂ ਸਵਾਲ ਕੀਤਾ ਬੜਾ ਗੰਭੀਰ ਵੀ ਆ ਤੇ ਡੂੰਘਾ ਵੀ ਆ ਕਿ ਜਿੱਥੇ ਸਮੁੱਚੇ ਦੇਸ਼ ਨੇ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਮਨਾਇਆ, ਸੋ ਆਜ਼ਾਦੀ ਦੀ ਖੁਸ਼ੀ ਮਨਾਈ, ਉੱਥੇ ਸਿੱਖਾਂ ਨੇ ਕੀ ਉਸੇ ਰੂਪ 'ਚ, ਕੀ ਉਸੇ ਅਹਿਸਾਸ ਨਾਲ ਪੰਦਰਾਂ ਅਗਸਤ ਨੂੰ ਮਨਾਇਆ ਜਾਂ ਮਾਣਿਆ? ਸੋ ਜੇ ਅਸੀਂ ਦੇਖੀਏ ਗੱਲ ਕਿ ਕੁਦਰਤ ਦੀ ਗੱਲ ਹੈ, ਇਹ ਇੱਕ ਮੌਕਾ ਮੇਲ ਹੈ ਕਿ ਇੱਕ ਪਾਸੇ ਪੰਦਰਾਂ ਅਗਸਤ ਆਜ਼ਾਦੀ ਦਾ ਦਿਵਸ ਆ ਤੇ ਦੂਸਰੇ ਪਾਸੇ ਕੌਮ ਆ ਜਿਹੜੀ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਲੜ ਰਹੀ ਆ, ਤੇ ਤੀਸਰੇ ਪਾਸੇ ਜਿਹੜਾ ਜਰਨੈਲ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਦੀ ਅਗਵਾਈ ਕਰ ਰਿਹਾ ਬਾਪੂ ਸੂਰਤ ਸਿੰਘ ਖਾਲਸਾ, ਉਹ ਖੁਦ ਹਸਨਪੁਰ ਆਪਣੇ ਪਿੰਡ 'ਚ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬੰਦੀ ਬਣਾਇਆ ਜਾ ਚੁੱਕਾ। ਸੋ ਅਜਿਹੇ ਹਾਲਾਤਾਂ ਦੇ ਵਿੱਚ ਕਿ ਜਦੋਂ ਕੌਮ ਆ ਜਿਹੜੀ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਲੜ ਰਹੀ ਆ, ਜਿਹੜੇ ਸਿੰਘ ਆਪਣੀਆਂ ਸਜ਼ਾਵਾਂ ਜੇਲ੍ਹਾਂ 'ਚ ਪੂਰੀਆਂ ਕਰ ਚੁੱਕੇ ਨੇ, ਜਿਨ੍ਹਾਂ ਦੀ ਜਵਾਨੀ ਜੇਲ੍ਹਾਂ 'ਚ ਸੜ ਚੁੱਕੀ ਆ, ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਬੰਦ ਨੇ, ਜਿਨ੍ਹਾਂ ਦਾ ਸੰਵਿਧਾਨਕ ਹੱਕ ਬਣਦਾ, ਜਿਨ੍ਹਾਂ ਦਾ ਕਾਨੂੰਨੀ ਹੱਕ ਬਣਦਾ, ਜਿਨ੍ਹਾਂ ਦਾ ਮਨੁੱਖੀ ਅਧਿਕਾਰ ਬਣਦਾ ਕਿ ਜੇ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਪਰੰਤੂ ਜਿਹੜੀ ਗੱਲ ਅਸੀਂ ਬਾਰ-ਬਾਰ ਕਰਦੇ ਹਾਂ ਕਿ ਇਸ ਦੇਸ਼ ਲਈ, ਸਿੱਖਾਂ ਲਈ ਕਾਨੂੰਨ ਆ ਜਿਹੜਾ ਉਹ ਹੋਰ ਆ ਤੇ ਬਹੁ ਗਿਣਤੀਆਂ ਲਈ ਹੋਰ ਆ। ਇਹਦਾ ਮਤਲਬ ਕਿ ਦੇਸ਼ ਦੇ ਵਿੱਚ ਸਿੱਖ ਨੇ ਜਿਹੜੇ ਉਹ ਆਜ਼ਾਦ ਨਹੀਂ, ਉਹ ਬਰਾਬਰ ਦੇ ਸ਼ਹਿਰੀ ਨਹੀਂ ਮੰਨੇ ਜਾਂਦੇ। ਫਿਰ ਜਦੋਂ ਸਿੱਖਾਂ ਨੂੰ ਇਸ ਦੇਸ਼ ਦਾ ਕਾਨੂੰਨ, ਦੇਸ਼ ਦਾ ਸੰਵਿਧਾਨ, ਦੇਸ਼ ਦੇਸ਼ ਦੇ ਹਾਕਮ, ਦੇਸ਼ ਦੀ ਸਰਕਾਰ, ਦੇਸ਼ ਦਾ ਪ੍ਰਸ਼ਾਸਨ ਬਰਾਬਰ ਦੇ ਸ਼ਹਿਰੀ ਨਹੀਂ ਮੰਨਦਾ, ਤੇ ਫਿਰ ਸਿੱਖ ਕਿਵੇਂ ਮੰਨ ਲੈਣ ਕਿ ਉਹ ਆਜ਼ਾਦ ਦੇਸ਼ ਦੇ ਬਰਾਬਰ ਦੇ ਸ਼ਹਿਰੀ ਨੇ? ਸੋ ਇਹ ਅਹਿਸਾਸ ਆ ਜਿਹੜਾ ਸਿੱਖਾਂ ਦੇ ਮਨਾਂ ਦੇ ਵਿੱਚ ਹੈ ਕਿ ਇਸ ਦੇਸ਼ 'ਚ ਉਹਨਾਂ ਨੂੰ ਬਰਾਬਰ ਦੇ ਸ਼ਹਿਰੀ ਨਹੀਂ ਮੰਨਿਆ ਜਾਂਦਾ, ਉਹਨਾਂ ਨਾਲ ਗੁਲਾਮਾਂ ਵਾਲਾ ਵਤੀਰਾ ਹੁੰਦਾ, ਉਹਨਾਂ ਨੂੰ ਹਰ ਗੱਲ ਦੇ ਲਈ ਸੰਘਰਸ਼ ਕਰਨਾ ਪੈਂਦਾ। ਤੇ ਸੰਘਰਸ਼ ਕਰਨਾ ਜੇ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰ ਰਹੇ ਨੇ ਮਹਾਤਮਾ ਗਾਂਧੀ ਨੇ ਇਸੇ ਢੰਗ ਨਾਲ ਸੰਘਰਸ਼ ਕੀਤਾ, ਕੌਮ ਉਹਨੂੰ ਰਾਸ਼ਟਰਪਿਤਾ ਮੰਨੀ ਬੈਠੀ ਆ। ਅੱਜ ਬਾਪੂ ਸੂਰਤ ਸਿੰਘ ਖਾਲਸਾ ਉਸੇ ਹੀ ਲਾਈਨ ਤੇ ਜਿਹੜੀ ਤੇ ਮਹਾਤਮਾ ਗਾਂਧੀ ਤੁਰਿਆ ਸੀ, ਉਸ ਲਾਈਨ ਤੇ ਤੁਰਿਆ ਤੇ ਉਹਨੂੰ ਜਬਰੀ ਘਰ 'ਚ ਬੰਦੀ ਬਣਾ ਦਿੱਤਾ ਗਿਆ। ਕਿਸੇ ਨੂੰ ਉਹਨੂੰ ਮਿਲਣ ਦੀ ਆਗਿਆ ਨਹੀਂ, ਉਹਦੇ ਪਿੰਡ ਨੂੰ ਕਰਫਿਊ ਲਾ ਦਿੱਤਾ ਗਿਆ। ਸੋ ਜਿਹੜਾ ਬੰਦਾ ਇਹ ਉਹਦੇ ਹੱਕ 'ਚ ਸੰਘਰਸ਼ ਕਰਦਾ, ਉਹਨਾਂ ਨੂੰ ਜੋ ਉਹਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਸੋ ਅਸੀਂ ਇਹ ਗੱਲ ਨੂੰ ਜਦੋਂ ਤੋਲਦੇ ਹਾਂ, ਪਲੇ ਪਾਲੜੇ 'ਚ ਤੋਲਦੇ ਹਾਂ, ਤੱਕੜੀ ਦੇ ਪਲੜੇ 'ਚ ਤੋਲਦੇ ਹਾਂ, ਤਾਂ ਸਾਨੂੰ ਲੱਗਦਾ ਕਿ ਸਿੱਖਾਂ ਦੇ ਨਾਲ ਇਸ ਦੇਸ਼ 'ਚ ਇਨਸਾਫ ਨਹੀਂ ਹੁੰਦਾ। ਚਾਹੇ ਮੁੱਦਾ ਅਸੀਂ ਕੋਈ ਵੀ ਲੈ ਲਈਏ, ਕੋਈ ਮੁੱਦਾ ਵੀ ਅਸੀਂ ਡਿਸਕਸ ਕਰ ਲਈਏ, ਸੋ ਸਿੱਖਾਂ ਦੇ ਨਾਲ ਇਸ ਦੇਸ਼ 'ਚ ਜੋ ਬਹੁ ਗਿਣਤੀਆਂ ਦੇ ਨਾਲ ਹੁੰਦਾ, ਉਹ ਸਿੱਖਾਂ ਦੇ ਨਾਲ ਨਹੀਂ ਹੁੰਦਾ, ਨਾ ਕਾਨੂੰਨ ਕਰਦਾ, ਨਾ ਸੰਵਿਧਾਨ ਕਰਦਾ, ਨਾ ਹਾਕਮ ਕਰਦੇ ਨੇ। ਸੋ ਇਸ ਲਈ ਪੰਦਰਾਂ ਅਗਸਤ ਨੂੰ ਜਦੋਂ ਆਜ਼ਾਦੀ ਦਾ ਦਿਵਸ ਮਨਾਇਆ ਗਿਆ ਤਾਂ ਸਿੱਖਾਂ ਦੇ ਮਨਾਂ ਵਿੱਚ ਇਹ ਗੱਲ ਜ਼ਰੂਰ ਹਰ ਸਿੱਖ ਨੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਆਪਣੇ ਮਨ 'ਚ ਝਾਤੀ ਮਾਰ ਕੇ ਜ਼ਰੂਰ ਦੇਖੀ ਹੋਊ ਕਿ ਕੀ ਉਹ ਵਾਕਈ ਆਜ਼ਾਦ ਹੈ। ਸੋ ਜਦੋਂ ਉਹਨੇ ਆਪਦੇ ਮਨ 'ਚ ਝਾਤੀ ਮਾਰੀ ਹੋਊਗੀ ਤੇ ਉਹਨੂੰ ਜਵਾਬ ਆ ਜਿਹੜਾ ਉਹ ਨਾ 'ਚ ਮਿਲਿਆ ਹੋਊਗਾ ਕਿ ਨਹੀਂ, ਉਹ ਆਜ਼ਾਦ ਨਹੀਂ। ਤੇ ਫਿਰ ਜਦੋਂ ਉਹ ਆਜ਼ਾਦ ਨਹੀਂ ਤੇ ਉਹ ਆਜ਼ਾਦੀ ਦਾ ਸਮਾਗ, ਆਜ਼ਾਦੀ ਦਿਵਸ ਦਾ ਜਿਹੜੇ ਸਮਾਗਮ ਨੇ ਉਹਨਾਂ 'ਚ ਕਿਵੇਂ ਜਾ ਕੇ ਖੁਸ਼ੀ ਮਨਾ ਸਕਦਾ, ਉਹਨਾਂ ਨੂੰ ਕਿਵੇਂ ਮਾਣ ਸਕਦਾ, ਇਹ ਅਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਹਾਂ।
ਸੰਨ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਵਿਤਕਰੇਬਾਜ਼ੀ ਸਿੱਖਾਂ ਦੇ ਨਾਲ ਹੋਈ, ਕੀ ਉਸ ਤੋਂ ਬਾਅਦ ਸਿੱਖ ਇਹ ਮਹਿਸੂਸ ਕਰਨ ਲੱਗ ਪਏ ਹਨ ਕਿ ਹਿੰਦੁਸਤਾਨ ਦੇ ਵਿੱਚ ਉਹ ਆਜ਼ਾਦ ਨਹੀਂ?
ਦੇਖੋ ਬੀਬਾ, ਜਿਹੜੀ ਗੱਲ ਅਸੀਂ ਆਪਾਂ ਹੁਣੇ ਕੀਤੀ ਹੈ ਕਿ ਇਸ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਸਭ ਤੋਂ ਉੱਪਰ ਹੈ। ਸੰਵਿਧਾਨ ਦੇ ਅਨੁਸਾਰ ਹੀ ਮਤਲਬ ਸਾਰੇ ਦੇਸ਼ ਦਾ ਜਿਹੜਾ ਢਾਂਚਾ ਹੈ ਉਹ ਚੱਲਦਾ ਵਾ। ਉਹ ਸੰਵਿਧਾਨ ਅਨੁਸਾਰ ਹੀ ਦੇਸ਼ ਦੇ ਨਾਗਰਿਕਾਂ ਨੂੰ ਮਤਲਬ ਜਿਹੜੇ ਅਧਿਕਾਰ ਨੇ, ਜਿਹੜੇ ਫਰਜ਼ ਨੇ, ਜੋ ਕੁਝ ਵੀ ਹੈ ਸਾਰਾ ਉਹ ਦੇਸ਼ ਦੇ ਸੰਵਿਧਾਨ ਅਨੁਸਾਰ ਚੱਲਦਾ। ਪਰੰਤੂ ਜਦੋਂ ਗੱਲ ਸਿੱਖਾਂ ਦੀ ਆ ਜਾਂਦੀ ਹੈ, ਪਹਿਲੀ ਗੱਲ ਤਾਂ ਇਹ ਕਿ ਇਸ ਸੰਵਿਧਾਨ ਨੂੰ ਸਿੱਖਾਂ ਨੇ ਪ੍ਰਵਾਨ ਨਹੀਂ ਕੀਤਾ ਕਿ ਅਸੀਂ ਇਸ ਇਹ ਸੰਵਿਧਾਨ ਸਾਡੇ ਨਾਲ ਵਿਤਕਰਾ ਕਰਦਾ, ਬੇਇਨਸਾਫੀ ਕਰਦਾ, ਅਸੀਂ ਇਹਨੂੰ ਪ੍ਰਵਾਨ ਨਹੀਂ ਕਰਦੇ। ਦੂਸਰੀ ਗੱਲ, ਜਦੋਂ ਅਸੀਂ ਚਲੋ ਅਸੀਂ ਮੰਨ ਵੀ ਲਈਏ ਕਿ ਸੰਵਿਧਾਨ ਲਾਗੂ ਹੋ ਗਿਆ, ਦੇਸ਼ ਦਾ ਸੰਵਿਧਾਨ ਆ, ਪਰੰਤੂ ਜੋ ਕੁਝ ਦੇਸ਼ ਦਾ ਸੰਵਿਧਾਨ ਕਹਿੰਦਾ ਉਹ ਸੰਵਿਧਾਨ ਅਨੁਸਾਰ ਵੀ ਸਿੱਖਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੱਤੇ ਜਾ ਰਹੇ। ਦੇਸ਼ ਦਾ ਸੰਵਿਧਾਨ ਕਹਿੰਦਾ ਕਿ ਇਸ ਦੇਸ਼ ਦਾ ਜਿਹੜਾ ਨਾਗਰਿਕ ਆ ਉਹਨੂੰ ਮਤਲਬ ਸ਼ਾਂਤਮਈ ਢੰਗ ਦੇ ਨਾਲ ਆਪਣਾ ਆਪਣੀ ਗੱਲ ਕਹਿਣ ਦਾ ਅਧਿਕਾਰ ਆ। ਜੇ ਉਹਨੂੰ ਕੋਈ ਰੋਸ ਆ, ਉਸ ਰੋਸ ਨੂੰ ਪ੍ਰਗਟਾਉਣ ਦਾ ਅਧਿਕਾਰ ਆ। ਜੇ ਉਹਦੇ ਨਾਲ ਕੋਈ ਧੱਕਾ, ਵਿਤਕਰਾ, ਬੇਇਨਸਾਫੀ ਹੁੰਦੀ ਆ ਤਾਂ ਉਹਦੇ ਵਿਰੁੱਧ ਉਹਨੂੰ ਆਵਾਜ਼ ਉਠਾਉਣ ਦਾ ਮਤਲਬ ਅਧਿਕਾਰ ਆ। ਹਰ ਮਨੁੱਖ ਨੂੰ ਬੋਲਣ ਦੀ ਆਜ਼ਾਦੀ ਆ, ਵਿਰੋਧ ਪ੍ਰਗਟਾਉਣ ਦੀ ਆਜ਼ਾਦੀ ਆ। ਸੋ ਜਦੋਂ ਇਸ ਦੇਸ਼ ਦਾ ਸੰਵਿਧਾਨ ਇਹ ਹੱਕ ਹਰ ਨਾਗਰਿਕ ਨੂੰ ਦਿੰਦਾ, ਪਰੰਤੂ ਸਿੱਖਾਂ ਨੂੰ ਉਹ ਹੱਕ ਨਹੀਂ। ਸਿੱਖ ਸ਼ਾਂਤਮਈ ਢੰਗ ਦੇ ਨਾਲ ਇਹ ਮੰਗ ਕਰ ਰਹੇ ਨੇ ਕਿ ਜਿਹੜਾ ਉਹਨਾਂ ਬੰਦੀ ਸਿੰਘਾਂ ਦਾ ਮੁੱਢਲਾ ਮਨੁੱਖੀ ਅਧਿਕਾਰ ਆ ਉਹ ਉਹਨਾਂ ਨੂੰ ਦਿੱਤਾ ਜਾਵੇ, ਪਰੰਤੂ ਨਾ ਸੂਬਾ ਸਰਕਾਰ ਨਾ ਦੇਸ਼ ਦੀ ਕੇਂਦਰ ਸਰਕਾਰ ਸਿੱਖਾਂ ਦੀ ਇਸ ਹੱਕੀ ਮੰਗ ਵੱਲ ਧਿਆਨ ਦੇਣ ਲਈ ਤਿਆਰ ਨਹੀਂ। ਉਲਟਾ ਜਿਹੜੇ ਸਿੱਖ ਇਹ ਮੰਗ ਕਰ ਰਹੇ ਨੇ ਉਹਨਾਂ ਨੂੰ ਡੰਡੇ ਦੇ ਜ਼ੋਰ ਨਾਲ, ਸਰਕਾਰੀ ਤੰਤਰ ਦੇ ਜ਼ੋਰ ਨਾਲ ਤੇ ਜ਼ੋਰ ਤੇ ਜ਼ਬਰ ਨਾਲ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਜਦੋਂ ਦੇਸ਼ ਦੇ ਵਿੱਚ ਅਜਿਹੇ ਹਾਲਾਤ ਨੇ ਕਿ ਸਿੱਖਾਂ ਨੂੰ ਬਰਾਬਰ ਦੇ ਸ਼ਹਿਰੀ ਨਹੀਂ ਸਮਝਿਆ ਜਾਂਦਾ, ਜਿਹੜਾ ਸੰਵਿਧਾਨ ਬਾਕੀ ਸ਼ਹਿਰੀਆਂ ਨੂੰ ਹੱਕ ਦਿੰਦਾ, ਉਹ ਸਿੱਖਾਂ ਨੂੰ ਉਹ ਹੱਕ ਨਹੀਂ ਦਿੱਤਾ ਜਾਂਦਾ। ਸੋ ਫਿਰ ਸਿੱਖਾਂ ਦੇ ਮਨਾਂ ਵਿੱਚ ਇਹ ਗੱਲ ਆਉਣੀ ਕਿ ਕੀ ਅਸੀਂ ਇਸ ਆਜ਼ਾਦ ਦੇਸ਼ ਵਿੱਚ ਆਜ਼ਾਦ ਹਾਂ ਜਾਂ ਕੀ ਅਸੀਂ ਇਸ ਆਜ਼ਾਦ ਦੇਸ਼ ਵਿੱਚ ਗੁਲਾਮ ਹਾਂ। ਸੋ ਇਹ ਗੱਲਾਂ ਆਉਣੀਆਂ, ਕਿਉਂਕਿ ਜਦੋਂ ਪੈਰ ਪੈਰ 'ਤੇ ਵਿਤਕਰਾ ਹੁੰਦਾ, ਪੈਰ ਪੈਰ 'ਤੇ ਬੇਇਨਸਾਫੀ ਹੁੰਦੀ ਆ, ਪੈਰ ਪੈਰ 'ਤੇ ਧੱਕੇਸ਼ਾਹੀ ਹੁੰਦੀ ਆ, ਤਾਂ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਉਣੀ ਸੁਭਾਵਿਕ ਹੈ। ਅਤੇ ਅੱਜ ਜੋ ਪਰਿਸਥਿਤੀਆਂ ਚੱਲ ਰਹੀਆਂ ਨੇ, ਉਹਨਾਂ ਦੇ ਮੁਤਾਬਕ ਇਹ ਜਿਹੜੀ ਭਾਵਨਾ ਉਹ ਹੋਰ ਗੂੜ੍ਹੀ ਹੋ ਰਹੀ ਆ।
ਕੁੱਲ ਮਿਲਾ ਕੇ ਸਿੱਖਾਂ ਨੇ ਹਾਲੇ ਆਜ਼ਾਦੀ ਹਾਸਲ ਕਰਨੀ ਬਾਕੀ ਹੈ।
ਦੇਖੋ, ਜਦੋਂ ਇੱਕ ਗੱਲ ਸਾਫ਼ ਸਾਡੇ ਸਾਹਮਣੇ ਆ ਗਈ ਆ ਕਿ ਸਿੱਖਾਂ ਨੂੰ ਇਹ ਦੇਸ਼ ਜਿਹੜਾ ਆਪਣੇ ਆਪ ਨੂੰ ਆਜ਼ਾਦ ਦੇਸ਼ ਅਖਵਾਉਂਦਾ, ਉਹ ਸਿੱਖਾਂ ਨੂੰ ਨਾ ਅਧਿਕਾਰ ਦੇਣ ਲਈ ਤਿਆਰ ਆ, ਨਾ ਸਿੱਖਾਂ ਨੂੰ ਹੱਕ ਦੇਣ ਲਈ ਤਿਆਰ ਆ, ਨਾ ਸਿੱਖਾਂ ਨੂੰ ਬਰਾਬਰ ਦੇ ਸ਼ਹਿਰੀ ਮੰਨਣ ਲਈ ਤਿਆਰ ਆ, ਤੇ ਫਿਰ ਸਿੱਖ ਕੀ ਕਰਨ, ਉਹ ਆਪਣੇ ਆਪ ਨੂੰ ਕੀ ਮੰਨਣ? ਤੇ ਜਦੋਂ ਉਹਨਾਂ ਨੂੰ ਬਰਾਬਰ ਦੇ ਸ਼ਹਿਰੀ ਨਹੀਂ ਮੰਨਿਆ ਜਾਂਦਾ, ਜਦੋਂ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਜਾਂਦੇ, ਜਦੋਂ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਵਾਂਝੇ ਕੀਤਾ ਜਾਂਦਾ, ਤਾਂ ਇਹਦਾ ਮਤਲਬ ਉਹ ਇਸ ਦੇਸ਼ 'ਚ ਗੁਲਾਮ ਨੇ। ਇਹ ਬਿਲਕੁਲ ਸਾਫ਼ ਗੱਲ ਹੋ ਜਾਂਦੀ ਹੈ ਕਿ ਗੁਲਾਮਾਂ ਦਾ ਕੋਈ ਅਧਿਕਾਰ ਨਹੀਂ ਹੁੰਦਾ, ਸਿੱਖਾਂ ਦਾ ਵੀ ਕੋਈ ਅਧਿਕਾਰ ਨਹੀਂ। ਫਿਰ ਇਹਦਾ ਮਤਲਬ ਕਿ ਸਿੱਖ ਇਸ ਦੇਸ਼ ਦੇ ਵਿੱਚ ਗੁਲਾਮ ਨੇ, ਇਹਦੇ ਵਿੱਚ ਕੋਈ ਅਤਕਥਨੀ ਨਹੀਂ।
ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਈਸੜੂ ਕਾਨਫਰੰਸ ਦੇ ਵਿੱਚ ਦੂਸਰੇ ਸਾਲ ਲਗਾਤਾਰ ਵਿਰੋਧ ਹੋਇਆ ਹੈ। ਇਸ ਵਿਰੋਧ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਜਨਤਾ ਦਾ ਲਗਾਤਾਰ ਇਸ ਤਰ੍ਹਾਂ ਵਿਰੋਧ ਕਰਨਾ ਕੀ ਦਰਸਾ ਰਿਹਾ ਹੈ?
ਦੇਖੋ ਬੀਬਾ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਪੰਜਵੀਂ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਿਆ, ਉਮਰ 'ਚ ਵੀ ਬਜ਼ੁਰਗ ਹੈ। ਉਸ ਪੰਜਵੀਂ ਵਾਰ ਬਣੇ ਮੁੱਖ ਮੰਤਰੀ ਦਾ, ਜਿਹਨੇ ਆਪਣੇ ਆਪ ਨੂੰ ਪੰਥ ਰਤਨ ਦਾ ਅਵਾਰਡ ਵੀ ਲਿਆ ਹੋਇਆ, ਜਿਹਨੇ ਆਪਣੇ ਆਪ ਨੂੰ ਫਖਰੇ ਕੌਮ ਦਾ ਅਵਾਰਡ ਵੀ ਲਿਆ ਹੋਇਆ, ਜਿਹੜਾ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਰਪ੍ਰਸਤ ਵੀ ਅਖਵਾਉਂਦਾ, ਸੋ ਉਸ ਬਜ਼ੁਰਗ ਆਗੂ ਦਾ ਲਗਾਤਾਰ ਈਸੜੂ ਕਾਨਫਰੰਸ ਜਿਹੜੀ ਹੁੰਦੀ ਆ ਪੰਦਰਾਂ ਅਗਸਤ ਵਾਲੇ ਦਿਨ ਸ਼ਹੀਦ ਕਰਨੈਲ ਸਿੰਘ ਦੀ ਯਾਦ ਦੇ ਵਿੱਚ, ਸੋ ਉਸ ਕਾਨਫਰੰਸ 'ਤੇ ਉਹਦਾ ਲਗਾਤਾਰ, ਪਿਛਲੇ ਸਾਲ ਵਿਕਰਮ ਧਨੌਲੇ ਨੇ ਜੁੱਤੀ ਸੁੱਟੀ ਅਤੇ ਇਸ ਵਾਰ ਹਾਲਾਂਕਿ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਸੀ, ਪੁਲਿਸ ਨੂੰ ਮਤਲਬ ਇਸ ਗੱਲ ਦਾ ਅਹਿਸਾਸ ਸੀ ਕਿ ਕਿਤੇ ਨਾ ਕਿਤੇ ਉਹ ਜਿਹੜੀ ਪਿਛਲੇ ਸਾਲ ਵਾਲੀ ਜੇ ਘਟਨਾ ਦੁਹਰਾਈ ਗਈ ਤਾਂ ਉਹਨਾਂ ਦੀ ਖੈਰ ਨਹੀਂ। ਸੋ ਇੰਨੀ ਮੁਸਤੈਦੀ ਨਾਲ ਇੰਨੇ ਸੁਰੱਖਿਆ ਪ੍ਰਬੰਧ ਉੱਥੇ ਕੀਤੇ ਹੋਏ ਸੀ, ਮਤਲਬ ਚੱਪੇ ਚੱਪੇ 'ਤੇ ਪੁਲਿਸ ਸੀ, ਜਿੰਨੇ ਉੱਥੇ ਮਤਲਬ ਹਾਜ਼ਰੀ ਨਹੀਂ ਸੀ ਉਸ ਤੋਂ ਵੱਧ ਉੱਥੇ ਸੁਰੱਖਿਆ ਮੁਲਾਜ਼ਮ ਸੀ, ਚਾਹੇ ਉਹ ਚਿੱਟ ਕਪੜੀਏ ਸੀ, ਚਾਹੇ ਉਹ ਆਪਣੇ ਦੂਸਰੇ ਸੀ ਸੀ ਆਰ ਪੀ ਐਫ ਸੀ, ਅਤੇ ਚਾਹੇ ਉਹ ਪੰਜਾਬ ਪੁਲਿਸ ਸੀ, ਚਾਹੇ ਉਹ ਕਮਾਂਡੋ ਸੀ, ਮਤਲਬ ਸਾਰੇ ਜਿਹੜੇ ਸੁਰੱਖਿਆ ਦਸਤੇ ਮਿਲਾ ਕੇ ਓਨੇ ਉੱਥੇ ਹਾਜ਼ਰੀਨ ਨਹੀਂ ਸੀ ਜਿੰਨੇ ਮਤਲਬ ਸਮਾਗਮ 'ਚ ਪਹੁੰਚੇ ਅਕਾਲੀ ਵਰਕਰ ਨਹੀਂ ਸੀ ਜਿੰਨੀ ਉੱਥੇ ਪੁਲਿਸ ਲਾਈ ਹੋਈ ਸੀ। ਪਰੰਤੂ ਉਸ ਦੇ ਬਾਵਜੂਦ, ਇਸ ਗੱਲ ਦਾ ਪਤਾ ਹੋਣ ਦੇ ਬਾਵਜੂਦ ਕਿ ਜਿਹੜਾ ਬੰਦਾ ਇੱਥੇ ਵਿਰੋਧ ਕਰੂਗਾ ਉਹਦੇ ਨਾਲ ਸਰਕਾਰ ਮਾੜੀ ਕਰੂਗੀ, ਉਸ ਦੇ ਬਾਵਜੂਦ ਉਸ ਪੰਡਾਲ ਦੇ ਵਿੱਚ ਬਾਦਲ ਦੇ ਵਿਰੁੱਧ ਮੁਰਦਾਬਾਦ ਦੇ ਨਾਅਰੇ ਲੱਗਣੇ, ਇਹ ਗੱਲ ਦਰਸਾਉਂਦਾ ਕਿ ਅੱਜ ਪੰਜਾਬ ਦੇ ਲੋਕ ਨੇ, ਖਾਸ ਕਰਕੇ ਜਿਹੜੇ ਅਮਨ ਪਸੰਦ ਲੋਕ ਨੇ, ਖਾਸ ਕਰਕੇ ਜਿਨ੍ਹਾਂ ਦੇ ਮਨ ਵਿੱਚ ਸਿੱਖੀ ਦਾ ਦਰਦ ਆ, ਉਹ ਬਾਦਲਾਂ ਨੂੰ ਇੰਨੀ ਨਫ਼ਰਤ ਕਰਨ ਲੱਗ ਪਏ ਨੇ ਕਿ ਉਹ ਇਹਨਾਂ ਦਾ ਵਿਰੋਧ ਕਰੇ ਬਿਨਾਂ ਰਹਿ ਨਹੀਂ ਸਕਦੇ, ਚਾਹੇ ਉਹਨਾਂ ਨਾਲ ਜੋ ਕੋਈ ਮਰਜ਼ੀ ਵਾਪਰ ਜੇ। ਉਹਨਾਂ ਦਾ ਜਿਹੜਾ ਆਪਣੇ ਮਨ ਦਾ ਰੋਹ ਤੇ ਰੋਸ ਆ, ਅਸੀਂ ਕਹਿ ਸਕਦੇ ਹਾਂ ਕਿ ਉਹ ਜਵਾਲਾਮੁਖੀ ਆ ਜਿਹੜਾ ਉਹ ਫਟ ਚੁੱਕਾ, ਉਹਨੂੰ ਉਹ ਕਾਬੂ ਨਹੀਂ ਕਰ ਸਕਦੇ, ਉਹਨੂੰ ਕੰਟਰੋਲ 'ਚ ਨਹੀਂ ਕਰ ਸਕਦੇ, ਉਹਦਾ ਉਹ ਪ੍ਰਗਟਾਵਾ ਜਿਹੜਾ ਉਹ ਮਜਬੂਰਨ ਉਹ ਕਰ ਰਹੇ ਨੇ। ਸੋ ਇਹ ਸਾਰੀ ਗੱਲ ਸਾਫ਼ ਕਰਦੀ ਆ ਕਿ ਅੱਜ ਪੰਜਾਬ ਦੀ ਧਰਤੀ ਤੇ, ਵਿਦੇਸ਼ਾਂ ਦੀ ਧਰਤੀ ਤੇ ਤਾਂ ਅਸੀਂ ਦੇਖ ਲਿਆ ਕਿ ਜੋ ਹਸ਼ਰ ਬਾਦਲ ਦਾ ਬਾਦਲ ਦਲ ਦੇ ਮੰਤਰੀਆਂ ਦਾ ਵਿਦੇਸ਼ਾਂ ਦੀ ਧਰਤੀ ਤੇ ਹੋਇਆ, ਜੋ ਵਿਦੇਸ਼ੀ ਸਿੱਖਾਂ ਨੇ ਇਹਨਾਂ ਨਾਲ ਕੀਤੀ, ਉਹ ਉਹ ਸ਼ਾਇਦ ਮਤਲਬ ਇਹ ਜਾਣਨ ਤੇ ਇਹਨਾਂ ਦਾ ਮਤਲਬ ਰੱਬ ਜਾਣੇ, ਪਰੰਤੂ ਉਹੀ ਕੁਝ ਜੇ ਅਸੀਂ ਕਹੀਏ ਕਿ ਅੱਜ ਪੰਜਾਬ ਦੀ ਧਰਤੀ ਤੇ ਹੋਣਾ ਵੀ ਸ਼ੁਰੂ ਹੋ ਗਿਆ। ਬਾਦਲ ਬਜ਼ੁਰਗ ਮੁੱਖ ਮੰਤਰੀ ਆ, ਉਹਦੇ ਕਦੇ ਜੁੱਤੀਆਂ ਪੈਂਦੀਆਂ ਤੇ ਕਦੇ ਉਹਦੀ ਮੁਰਦਾਬਾਦ ਹੁੰਦੀ ਆ। ਸੋ ਇਹ ਜਿਹੜਾ ਮਤਲਬ ਹਸ਼ਰ ਅੱਜ ਬਾਦਲ ਦਲ ਦਾ ਹੋ ਰਿਹਾ, ਉਸ ਤੋਂ ਜੇ ਬਾਦਲ ਸਬਕ ਸਿੱਖਣ ਵੱਲ ਤੁਰਦਾ ਤੇ ਸ਼ਾਇਦ ਕੁਝ ਆਉਣ ਵਾਲਾ ਸਮਾਂ ਸੀ ਜਿਹੜਾ ਬਾਦਲ ਦਲ ਲਈ ਮਤਲਬ ਕੋਈ ਠੰਡੇ ਦਾ ਹੋ ਸਕਦਾ ਸੀ, ਪਰੰਤੂ ਕਿਉਂਕਿ ਬਾਦਲ ਦਲ ਆ ਜਿਹੜਾ ਸਬਕ ਸਿੱਖਣ ਵਾਲੇ ਪਾਸੇ ਨਹੀਂ, ਵਿਦੇਸ਼ਾਂ 'ਚ ਕੁੱਤੇ ਖਾਣੀ ਹੋਈ ਤੇ ਇੱਥੇ ਸਿੱਖ ਸੰਘਰਸ਼ ਨੂੰ ਦਬਾਉਣ ਲਈ, ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਨੂੰ ਦਬਾਉਣ ਲਈ ਡੰਡੇ ਤੰਤਰ ਦਾ ਜ਼ੋਰ ਫੜ ਲਿਆ। ਸੋ ਇਹ ਜਿਹੜਾ ਮਤਲਬ ਸਿੱਖਾਂ ਤੋਂ ਇੱਕ ਦੂਰੀ ਆ ਜਿਹੜੀ, ਸਿੱਖਾਂ ਦੇ ਨਾਲ ਜਿਹੜੀ ਨਫ਼ਰਤ ਦੀ ਦੀਵਾਰ ਆ ਜਿਹੜੀ, ਉਹ ਦਿਨੋਂ ਦਿਨ ਮਤਲਬ ਉੱਚੀ ਹੁੰਦੀ ਜਾ ਰਹੀ ਆ। ਸੋ ਬਾਦਲ ਦਲ ਦੇ ਪਤਾ ਨਹੀਂ ਕਿਉਂ ਨਹੀਂ ਹਾਲੇ ਤੱਕ ਇਹ ਗੱਲ ਸਮਝ ਵਿੱਚ ਨਹੀਂ ਆ ਰਹੀ, ਜਾਂ ਉਹ ਜਾਣਬੁੱਝ ਕੇ ਇਸ ਗੱਲ ਨੂੰ ਸਮਝਣਾ ਨਹੀਂ ਚਾਹੁੰਦੇ ਕਿ ਅੱਜ ਸਮੁੱਚਾ ਸਿੱਖ ਭਾਈਚਾਰਾ, ਜੇ ਅਸੀਂ ਕਹਿ ਦਈਏ ਨੱਬੇ ਫੀਸਦੀ ਸਿੱਖ ਭਾਈਚਾਰਾ ਬਾਦਲਾਂ ਨੂੰ ਮਨੋਂ ਨਫ਼ਰਤ ਕਰਦਾ, ਉਹਦਾ ਪ੍ਰਗਟਾਵਾ ਜਿਹੜਾ ਉਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਉਹਦਾ ਪ੍ਰਗਟਾਵਾ ਜਿਹੜਾ ਉਹ ਖੁੱਲ੍ਹੇ ਰੂਪ ਦੇ ਵਿੱਚ ਈਸੜੂ ਕਾਨਫਰੰਸ ਵਿੱਚ ਵੀ ਆ ਗਿਆ ਤੇ ਹੋਰ ਥਾਈਂ ਵੀ ਆਇਆ। ਸੋ ਬਾਦਲਾਂ ਨੂੰ ਇਹ ਜਿਹੜਾ ਕੰਧ 'ਤੇ ਲਿਖਿਆ ਸੱਚ ਹੈ ਕਿ ਅੱਜ ਪੰਜਾਬ ਦਾ ਜਿਹੜਾ ਸੱਚਾ ਸਿੱਖ ਆ ਉਹ ਉਹਨਾਂ ਤੋਂ ਬਹੁਤ ਦੂਰ ਜਾ ਚੁੱਕਾ, ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ। ਜੇ ਉਹ ਨਹੀਂ ਪੜ੍ਹਨਗੇ ਤਾਂ ਉਹਨਾਂ ਦਾ ਹਸ਼ਰ ਵੀ ਉਹ ਹੋਊਗਾ ਜਿਹੜਾ ਇਤਿਹਾਸ ਦੇ ਵਿੱਚ ਔਰੰਗਜ਼ੇਬ ਦਾ ਹੋਇਆ ਜਾਂ ਇਤਿਹਾਸ ਵਿੱਚ ਹੋਰ ਜਿਹੜੇ ਜਾਬਰ ਹਾਕਮ ਹੋਏ ਨੇ ਉਹਨਾਂ ਦਾ ਹੋਇਆ, ਉਹ ਹਸ਼ਰ ਹੀ ਬਾਦਲਾਂ ਦਾ ਹੋਊਗਾ।
ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਪੰਜਾਬ ਦਾ ਦਰਦ ਹੈ, ਉਹ ਬਾਦਲ ਦਲ ਦੇ ਵਿਰੁੱਧ ਐਲਾਨੇ ਜੰਗ ਕਰ ਚੁੱਕੇ ਹਨ।
ਬਿਲਕੁਲ, ਇਹਦੇ ਵਿੱਚ ਕੋਈ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਵਿਦੇਸ਼ਾਂ ਦੀ ਧਰਤੀ ਤੋਂ ਆਵਾਜ਼ ਉੱਠੀ, ਉਹ ਆਵਾਜ਼ ਆ ਜਿਹੜੀ ਉਹ ਪੰਜਾਬ ਦੀ ਧਰਤੀ 'ਤੇ ਪਹੁੰਚ ਚੁੱਕੀ ਆ ਅਤੇ ਪੰਜਾਬ ਦੀ ਧਰਤੀ 'ਤੇ ਉਸ ਆਵਾਜ਼ ਦਾ ਪ੍ਰਭਾਵ ਆ ਜਿਹੜਾ ਉਹ ਪੈਣਾ ਵੀ ਸ਼ੁਰੂ ਹੋ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਭਾਵ ਆ ਜਿਹੜਾ ਹੋਰ ਗੂੜ੍ਹਾ ਹੋਊਗਾ। ਅੱਜ ਸਰਕਾਰ ਦਾ ਖੌਫ ਹੈ, ਆਮ ਲੋਕ ਨੇ ਜਿਹੜੇ ਉਹ ਡਰਦੇ ਨੇ ਕਿ ਜੇ ਅਸੀਂ ਬਾਦਲ ਸਰਕਾਰ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਉਹਨਾਂ 'ਤੇ ਪਰਚੇ ਹੋ ਜਾਣਗੇ, ਉਹਨਾਂ ਨੂੰ ਝੂਠੇ ਕੇਸਾਂ 'ਚ ਫਸਾ ਦਿੱਤਾ ਜਾਊਗਾ ਜਾਂ ਹੋਰ ਕੋਈ ਇਸ ਤਰ੍ਹਾਂ ਦਾ ਮਤਲਬ ਉਹਨਾਂ ਨਾਲ ਧੱਕੇਸ਼ਾਹੀ ਹੈ ਜਿਹੜੀ ਹੋ ਸਕਦੀ ਆ। ਪਰੰਤੂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਹੁਣ ਸਰਕਾਰ ਦਾ ਜਿਹੜਾ ਸਿਰਫ ਸਵਾ ਸਾਲ ਬਾਕੀ ਆ, ਜਿਵੇਂ ਜਿਵੇਂ ਸਰਕਾਰ ਦਾ ਸਮਾਂ ਨੇੜੇ ਆਉਂਦਾ ਜਾਣਾ ਅਤੇ ਇਹ ਜਿਹੜਾ ਮਤਲਬ ਲੋਕਾਂ ਦਾ ਰੋਹ ਅਤੇ ਰੋਸ ਦਾ ਪ੍ਰਗਟਾਵਾ ਇਹ ਬੜਾ ਖੁੱਲ੍ਹ ਕੇ ਸਾਡੇ ਸਾਹਮਣੇ ਆਊਗਾ ਅਤੇ ਫਿਰ ਜਦੋਂ ਸਮਾਂ ਹੀ ਲੰਘ ਜਾਣਾ ਉਹ ਤੋਂ ਬਾਅਦ ਫਿਰ ਬਾਦਲ ਪਛਤਾਉਣ ਜਾਂ ਵਾਪਸ ਮੁੜਨ ਦੀ ਕੋਸ਼ਿਸ਼ ਕਰਨ, ਉਹਦਾ ਕੋਈ ਅਰਥ ਆ ਜਿਹੜਾ ਨਹੀਂ ਰਹਿ ਜਾਣਾ।
ਭਾਵੇਂ ਕਿ ਪੰਜਾਬ ਦੀ ਧਰਤੀ ਤੇ ਆਜ਼ਾਦੀ ਦੇ ਸਮਾਗਮਾਂ ਦੇ ਵਿੱਚ ਕੋਈ ਵੀ ਹਿੰਸਕ ਘਟਨਾ ਨਹੀਂ ਵਾਪਰੀ, ਪਰੰਤੂ ਬਠਿੰਡੇ ਨੇੜੇ ਫੜੀ ਗਈ ਵਿਸਫੋਟਕ ਸਮੱਗਰੀ ਚਰਚਾ ਦਾ ਵਿਸ਼ਾ ਰਹੀ ਤੇ ਆਮ ਤੌਰ ਤੇ ਸਾਰੇ ਪਾਸੇ ਦਹਿਸ਼ਤਗਰਦੀ ਦਾ ਮਾਹੌਲ ਵੀ ਬਣਿਆ ਰਿਹਾ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਜਿਸ ਤਰ੍ਹਾਂ ਵਾਰ-ਵਾਰ ਇੱਕ ਗੱਲ ਕੀਤੀ ਜਾ ਰਹੀ ਆ ਕਿ ਪੰਜਾਬ ਦੇ ਵਿੱਚ ਅੱਜ ਕੋਈ ਵੀ ਵਿਅਕਤੀ ਆ ਜਿਹੜਾ ਉਹ ਇਹ ਨਹੀਂ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਅਮਨ ਚੈਨ ਸ਼ਾਂਤੀ ਆ ਜਿਹੜਾ ਇਹਨੂੰ ਲਾਂਬੂ ਲੱਗੇ, ਇਹਨੂੰ ਅੱਗ ਲੱਗੇ, ਜਿਹਦਾ ਸੇਕ ਹਰ ਪੰਜਾਬੀ ਦੇ ਬੂਹੇ 'ਤੇ ਜਿਵੇਂ ਪਹਿਲਾਂ ਹੰਢਾ ਚੁੱਕੇ ਨੇ, ਉਹ ਸੇਕ ਆ ਜਿਹੜਾ ਉਹ ਕੋਈ ਵੀ ਪੰਜਾਬੀ ਨਹੀਂ ਚਾਹੁੰਦਾ ਕਿ ਉਹਦੇ ਬੂਹੇ 'ਤੇ ਆਵੇ। ਸੋ ਇਸ ਕਾਰਨ ਆਜ਼ਾਦੀ ਸਮਾਗਮ ਨੇ ਜਿਹੜੇ, ਚਾਹੇ ਸਿੱਖ ਮਨੋਂ ਨਹੀਂ ਚਾਹੁੰਦੇ ਕਿ ਇਸ ਧਰਤੀ 'ਤੇ, ਕਿਉਂਕਿ ਸਿੱਖ ਆਜ਼ਾਦ ਨਹੀਂ ਤੇ ਇਸ ਧਰਤੀ 'ਤੇ ਕੋਈ ਆਜ਼ਾਦੀ ਸਮਾਗਮ ਕੀਤੇ ਜਾਣ, ਮਨਾਏ ਜਾਣ, ਸੋ ਭਾਵੇਂ ਕਿ ਉਹ ਇਹ ਨਹੀਂ ਚਾਹੁੰਦੇ, ਪਰੰਤੂ ਉਸ ਦੇ ਬਾਵਜੂਦ ਕਿਸੇ ਵੀ ਆਜ਼ਾਦੀ ਸਮਾਗਮ ਦੇ ਵਿੱਚ ਕੋਈ ਖਲਲ ਨਹੀਂ ਪਿਆ, ਕਿਤੇ ਕੋਈ ਹਿੰਸਕ ਘਟਨਾ ਨਹੀਂ ਵਾਪਰੀ। ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਬਠਿੰਡੇ ਲਾਗੇ ਜਿਹੜਾ ਵਿਸਫੋਟਕ ਸਮੱਗਰੀ ਫੜੀ ਗਈ ਆ, ਬਰੂਦ ਦੀਆਂ ਦਸ ਛੜਾਂ ਫੜੀਆਂ ਗਈਆਂ ਨੇ, ਉਹਦੇ ਪਿੱਛੇ ਜਿਹੜੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਆ ਉਹ ਬਿਲਕੁਲ ਸਾਫ਼ ਆ। ਅਤੇ ਜੇ ਉਸ ਗੱਲ ਦੀ ਉੱਚ ਪੱਧਰੀ ਜਾਂਚ ਹੋਵੇ, ਕੇਂਦਰ ਸਰਕਾਰ ਦੀਆਂ ਖੁਫੀਆ ਏਜੰਸੀਆਂ ਉਸ ਦੀ ਜਾਂਚ ਕਰਨ, ਸੁਪਰੀਮ ਕੋਰਟ ਦਾ ਕੋਈ ਜੱਜ ਉਸ ਦੀ ਜਾਂਚ ਕਰੇ, ਤਾਂ ਪੰਜਾਬ ਨੂੰ ਜਿਹੜੀ ਅੱਗ ਲਾਉਣ ਦੀ ਸਾਜ਼ਿਸ਼ ਬਾਦਲਾਂ ਵੱਲੋਂ ਘੜੀ ਗਈ ਆ ਉਹ ਬਿਲਕੁਲ ਸਾਫ਼ ਹੋ ਜੂ। ਗੱਡੀ ਆ ਜਿਹੜੀ ਉਹ ਬਾਦਲ ਦੀ ਕੋਠੀ ਤੋਂ ਅਤੇ ਉਸ ਤੋਂ ਬਾਅਦ ਐਮ ਐਲ ਏ ਹੋਸਟਲ ਤੋਂ ਆਉਂਦੀ ਆ। ਗੱਡੀ ਚਲਾਉਣ ਵਾਲੇ ਨੇ ਜਿਹੜੇ ਉਹ ਅਕਾਲੀ ਦਲ ਦੇ ਖਾਸ ਚਹੇਤੇ ਬੰਦੇ ਨੇ, ਬਾਦਲ ਦਲ ਦੇ ਖਾਸ ਚਹੇਤੇ ਬੰਦੇ ਨੇ। ਸੋ ਉਹ ਸ਼ਰਾਬੀ ਹੋਣ ਕਾਰਨ ਗੱਡੀ ਆ ਜਿਹੜੀ ਉਹ ਉਸ ਇਲਾਕੇ 'ਚ ਪਲਟਦੀ ਆ ਜਿਹੜਾ ਇਲਾਕਾ ਛਾਉਣੀ ਦਾ ਇਲਾਕਾ ਵਾ, ਫੌਜੀਆਂ ਦਾ ਇਲਾਕਾ ਵਾ ਅਤੇ ਨਾਲ ਥਰਮਲ ਪਲਾਂਟ ਦਾ। ਸੋ ਉਸ ਦੀ ਸ਼ਿਕਾਇਤ ਵੀ ਥਰਮਲ ਪਲਾਂਟ ਦਾ ਸੁਰੱਖਿਆ ਅਧਿਕਾਰੀ ਜਿਹੜਾ ਸਾਬਕਾ ਫੌਜੀ ਅਫਸਰ ਆ ਉਹ ਪੁਲਿਸ ਨੂੰ ਕਰਦਾ ਕਿ ਮੈਨੂੰ ਇਹ ਮਾਮਲਾ ਜਿਹੜਾ ਸ਼ੱਕੀ ਲੱਗ ਰਿਹਾ ਕਿ ਇਹ ਇਹ ਜਿਹੜੀ ਗੱਡੀ ਆ ਇਹਦੇ ਵਿੱਚ ਕੋਈ ਨਾ ਕੋਈ ਜਿਹੜੀ ਚੀਜ਼ ਆ ਉਹ ਬੜੀ ਸ਼ੱਕੀ ਅਤੇ ਖਤਰਨਾਕ ਹੋ ਸਕਦੀ ਆ। ਸੋ ਪੁਲਿਸ ਦੀ ਇਹ ਮਜਬੂਰੀ ਬਣ ਗਈ ਕਿ ਇਲਾਕਾ ਛਾਉਣੀ ਦਾ ਇਲਾਕਾ ਹੋਣ ਕਾਰਨ ਥਰਮਲ ਪਲਾਂਟ ਦੇ ਇੱਕ ਫੌ ਸਾਬਕਾ ਫੌਜੀ ਅਧਿਕਾਰੀ ਵੱਲੋਂ ਸ਼ਿਕਾਇਤ ਕੀਤੇ ਜਾਣ ਤੋਂ ਬਾਅਦ ਪੁਲਿਸ ਨੂੰ ਆ ਜਿਹੜੀ ਉਹਦੇ ਕਾਰਵਾਈ ਆ ਜਿਹੜੀ ਚਾਹੇ ਉਹਨੇ ਅੱਖਾਂ ਪੂੰਝਣ ਲਈ ਕੀਤੀ ਕਰਨੀ ਪਈ। ਪਰੰਤੂ ਗੱਲ ਇਹ ਆ ਕਿ ਆਖਰ ਨੂੰ ਉਹ ਜਿਹੜੀਆਂ ਵਿਸਫੋਟਕ ਸਮੱਗਰੀ ਆ, ਉਹ ਜਿਹੜੀਆਂ ਬਰੂਦ ਦੀਆਂ ਛੜਾਂ ਨੇ, ਜਿਨ੍ਹਾਂ ਦੇ ਨਾਲ ਭਾਵੇਂ ਕਿ ਕੋਈ ਵੱਡਾ ਧਮਾਕਾ ਨਹੀਂ ਕੀਤਾ ਜਾ ਸਕਦਾ, ਛੋਟੇ ਧਮਾਕੇ ਕੀਤੇ ਜਾ ਸਕਦੇ ਆ, ਜਾਂ ਕਿਸੇ ਨੂੰ ਵੀ ਜੇ ਕਿਸੇ ਕੇਸ 'ਚ ਉਲਝਾਉਣਾ ਕਿ ਇਹਦੇ ਕੋਲੋਂ ਵਿਸਫੋਟਕ ਸਮੱਗਰੀ ਬਰਾਮਦ ਹੋਈ ਆ, ਉਹਦੇ ਜੁੰਮੇ ਪਾਈਆਂ ਜਾ ਸਕਦੀਆਂ ਨੇ। ਬਾਦਲ ਜਿਹਦੇ ਜੁੰਮੇ ਚਾਹੁਣ ਉਹ ਉਹਨੂੰ ਉਹਨਾਂ ਉਸ ਦੇ ਆਧਾਰ 'ਤੇ ਜੇਲ੍ਹ ਦੀ ਕਾਲ ਕੋਠੜੀ 'ਚ ਭੇਜ ਸਕਦੇ ਨੇ ਅਤੇ ਉਹ ਕਿੰਨੇ ਸਾਲ ਉਸ ਜੇਲ੍ਹ ਦੀ ਕਾਲ ਕੋਠੜੀ 'ਚ ਸੜਦਾ ਰਹੂਗਾ ਇਹਦਾ ਵੀ ਕੋਈ ਹਿਸਾਬ ਕਿਤਾਬ ਨਹੀਂ। ਸੋ ਇਹ ਗੱਲ ਬਿਲਕੁਲ ਸਾਫ਼ ਹੋ ਗਈ ਕਿ ਜਾਂ ਤਾਂ ਬਾਦਲ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਦਹਿਸ਼ਤ ਪੈਦਾ ਕਰਨੀ ਚਾਹੁੰਦੇ ਨੇ, ਪੰਜਾਬ ਦੇ ਆਪਾਂ ਬਾਰ-ਬਾਰ ਗੱਲ ਕੀਤੀ ਆ, ਪੰਜਾਬ ਦੇ ਹਿੰਦੂਆਂ ਨੂੰ ਅਤੇ ਡਰਪੋਕ ਸਿੱਖਾਂ ਨੂੰ ਡਰਾਉਣਾ ਚਾਹੁੰਦੇ ਨੇ ਕਿ ਉਹ ਡਰ ਕੇ ਬਾਦਲਾਂ ਤੋਂ ਦੂਰ ਨਾ ਜਾਣ, ਬਾਦਲਾਂ ਦੀ ਝੋਲੀ 'ਚ ਆ ਜਾਣ, ਬਾਦਲਾਂ ਦੇ ਕਲਾਵੇ 'ਚ ਆ ਜਾਣ ਕਿ ਬਾਦਲਾਂ ਤੋਂ ਬਿਨਾਂ ਸਾਡਾ ਕੋਈ ਰਾਖਾ ਨਹੀਂ। ਅਤੇ ਜਾਂ ਜਿਹੜੇ ਸੰਘਰਸ਼ਸ਼ੀਲ ਲੋਕ ਨੇ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਕਰ ਰਹੇ ਨੇ, ਚਾਹੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਨੇ ਕਿ ਪੰਥ ਦੇ ਵਿੱਚ ਏਕਾ ਹੋ ਜੇ ਤੇ ਬਾਦਲਾਂ ਨੂੰ ਪੰਜਾਬ ਦੀ ਧਰਤੀ ਤੋਂ ਖਦੇੜਿਆ ਜਾ ਸਕੇ, ਉਹਨਾਂ ਨੂੰ ਇਸ ਤਰ੍ਹਾਂ ਦੇ ਵਿਸਫੋਟਕ ਸਮੱਗਰੀ ਉਹਨਾਂ ਸਿਰ ਪਾ ਕੇ ਉਹਨਾਂ ਨੂੰ ਪੱਕੇ ਤੌਰ ਤੇ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਭੇਜਣਾ ਚਾਹੁੰਦੇ ਨੇ। ਸੋ ਦੋ ਕਾਰਨ ਨੇ, ਇਹ ਜਿਹੜੀ ਸਮੱਗਰੀ ਆ ਜਿਹੜੀ ਇਹ ਬਾਦਲਾਂ ਦੀ ਕੋਠੀ ਤੋਂ ਆਈ ਆ, ਚਾਹੇ ਐਮ ਐਲ ਏ ਹੋਸਟਲ ਤੋਂ ਆਈ ਆ ਤੇ ਚਾਹੇ ਕਿਸੇ ਹੋਰ ਸਾਧਨ ਰਾਹੀਂ ਆਈ ਆ, ਪਰੰਤੂ ਇਹ ਗੱਲ ਸਾਫ਼ ਆ ਕਿ ਬਾਦਲ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਨੇ। ਉਸ ਮਾਹੌਲ ਲਈ ਉਹਨਾਂ ਨੇ ਸਾਜ਼ਿਸ਼ਾਂ ਨੇ ਜਿਹੜੀਆਂ ਉਹ ਸ਼ੁਰੂ ਕੀਤੀਆਂ ਹੋਈਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਜ਼ਿਸ਼ਾਂ ਹੋਰ ਵੀ ਤੇਜ਼ ਹੋ ਸਕਦੀਆਂ ਨੇ। ਪਰੰਤੂ ਜੇ ਆਮ ਸਿੱਖ ਆ ਜਿਹੜਾ ਜਿਹੜਾ ਜਾਗਰੂਕ ਸਿੱਖ ਆ, ਇਸ ਗੱਲ ਨੂੰ ਨੰਗਾ ਕਰਦਾ, ਇਸ ਗੱਲ ਦੇ ਵਿਰੋਧ 'ਚ ਖੜ੍ਹਦਾ, ਤੇ ਹੋ ਸਕਦਾ ਕਿ ਅਸੀਂ ਇਸ ਗੱਲ ਨੂੰ ਲਗਾਮ ਪਾ ਲਈਏ ਤੇ ਆਉਣ ਵਾਲੇ ਦਿਨਾਂ 'ਚ ਜਿਹੜੀ ਕੋਸ਼ਿਸ਼ ਬਾਦਲ ਕੇ ਕਰ ਰਹੇ ਨੇ ਕਿ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣੀ ਆ, ਉਸ ਤੋਂ ਸ਼ਾਇਦ ਉਹ ਕੁਝ ਸਮੇਂ ਦੇ ਲਈ ਦਬ ਜਾਣ।
ਕੁੱਲ ਮਿਲਾ ਕੇ ਤੁਸੀਂ ਸਿੱਖਾਂ ਦੀਆਂ ਭਾਵਨਾਵਾਂ, ਖਾਸ ਕਰਕੇ ਜੋ ਆਜ਼ਾਦੀ ਦਿਵਸ ਦੇ ਨਾਲ ਜੁੜੀਆਂ ਹੋਈਆਂ ਹਨ, ਉਹਨਾਂ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਕਿਉਂਕਿ ਮੈਂ ਇੱਕ ਪਾਸੇ ਦਲ ਖਾਲਸਾ ਨੇ ਬੜਾ ਸਪਸ਼ਟ ਐਲਾਨ ਕੀਤਾ ਸੀ ਕਿ ਜਿਹੜੇ ਇਹ ਪੰਜਾਬ ਆ ਜਿਹੜਾ ਉਹ ਹਿੰਦੁਸਤਾਨ ਤੋਂ ਆਜ਼ਾਦੀ ਚਾਹੁੰਦਾ। ਉਹਨਾਂ ਨੇ ਆਪਣੇ ਪੋਸਟਰ ਵੀ ਲਾਏ ਆ, ਉਹਨਾਂ ਨੇ ਇਹ ਇਸ਼ਤਿਹਾਰ ਵੀ ਦਿੱਤੇ ਨੇ ਅਤੇ ਉਹਨਾਂ ਨੇ ਆਜ਼ਾਦੀ ਸਮਾਗਮਾਂ ਦੇ ਬਾਈਕਾਟ ਦਾ ਸੱਦਾ ਵੀ ਜਿਹੜਾ ਖੁੱਲ੍ਹੇ ਰੂਪ ਵਿੱਚ ਦਿੱਤਾ। ਅਤੇ ਦੂਸਰੇ ਪਾਸੇ ਮਤਲਬ ਆਜ਼ਾਦੀ ਦਿਵਸ ਵਾਲੇ ਦਿਨ ਬਹੁਤ ਸਾਰੇ ਬਹੁਤ ਸਾਰੀਆਂ ਥਾਵਾਂ 'ਤੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਨੌਜਵਾਨ ਵਰਗ ਹੈ, ਜਿਹਦੇ ਮਨ 'ਚ ਰੋਸ ਵੀ ਆ, ਰੋਹ ਵੀ ਆ, ਉਹਨਾਂ ਵੱਲੋਂ ਬਾਦਲ ਸਰਕਾਰ ਦੇ ਪੁਤਲੇ ਨੇ ਜਿਹੜੇ ਉਹ ਪਿੰਡ ਪਿੰਡ ਸਾੜੇ ਗਏ ਨੇ। ਮਤਲਬ ਆਮ ਤੌਰ 'ਤੇ ਅਸੀਂ ਜਿੱਥੇ ਵੀ ਆਜ਼ਾਦੀ ਸਮਾਗਮ ਹੋਏ ਨੇ, ਉੱਥੇ ਦੇਖਿਆ ਕਿ ਆਮ ਸਿੱਖ ਦੀ ਹਾਜ਼ਰੀ ਸੀ ਜਿਹੜੀ ਉਹ ਬਹੁਤ ਘੱਟ ਸੀ। ਠੀਕ ਹੈ, ਕੋਈ ਸਰਕਾਰੀ ਮੁਲਾਜ਼ਮ ਨੇ, ਕੁਝ ਬਾਦਲਾਂ ਦੇ ਚਹੇਤੇ ਨੇ, ਕੁਝ ਸਰਕਾਰ ਦੇ ਚਾਪਲੂਸ ਨੇ, ਉਹਨਾਂ ਨੇ ਜ਼ਰੂਰ ਉਹਨਾਂ ਦੀ ਮਜਬੂਰੀ ਆ ਕਿ ਉਹ ਇਸ ਸਮਾਗਮ ਵਿੱਚ ਆਉਣਗੇ, ਪਰੰਤੂ ਆਮ ਸਿੱਖ ਆ ਜਿਹੜਾ ਉਹ ਇਹਨਾਂ ਆਜ਼ਾਦੀ ਸਮਾਗਮਾਂ ਤੋਂ ਦੂਰ ਰਿਹਾ। ਅਤੇ ਇਹ ਗੱਲ ਬਿਲਕੁਲ ਸਾਫ਼ ਹੈ ਕਿ ਸਰਕਾਰ ਜਦੋਂ ਸਿੱਖਾਂ ਦੇ ਮਨ ਵਿੱਚ ਬਾਰ-ਬਾਰ ਇਹ ਅਹਿਸਾਸ ਪੈਦਾ ਕਰ ਰਹੀ ਆ ਕਿ ਉਹ ਇਸ ਦੇਸ਼ ਦੇ ਗੁਲਾਮ ਨੇ, ਉਹਨਾਂ ਨੂੰ ਬਰਾਬਰੀ ਦਾ ਅਧਿਕਾਰ ਨਹੀਂ, ਅਤੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਇਹਨਾਂ ਦਿਨਾਂ 'ਚ ਚੱਲ ਰਿਹਾ ਅਤੇ ਕੌਮ ਨੂੰ ਇਹ ਲੱਗ ਰਿਹਾ ਕਿ ਇੱਕ ਪਾਸੇ ਉਹ ਨੌਜਵਾਨ ਜਿਹੜੇ ਜੇਲ੍ਹਾਂ 'ਚ ਆਪਣੀਆਂ ਸਜ਼ਾ ਪੂਰੀਆਂ ਕਰਦੇ ਕਰਦੇ ਬਜ਼ੁਰਗ ਹੋ ਚੁੱਕੇ ਨੇ, ਉਹਨਾਂ ਨੂੰ ਰਿਹਾ ਨਾ ਕਰਨਾ ਕੌਮ ਦੇ ਨਾਲ ਧੱਕਾ ਵਾ, ਕੌਮ ਦੇ ਨਾਲ ਬੇਇਨਸਾਫੀ ਆ। ਦੂਸਰੇ ਪਾਸੇ ਉਹਨਾਂ ਨੂੰ ਰਿਹਾ ਕਰਾਉਣ ਲਈ ਜਿਹੜਾ ਬੁੱਢਾ ਜਰਨੈਲ ਸੰਘਰਸ਼ 'ਤੇ ਬੈਠਾ, ਉਹਨੂੰ ਵੀ ਬੰਦੀ ਬਣਾ ਲੈਣਾ, ਉਹਨੂੰ ਘਰ 'ਚ ਬੰਦੀ ਕਰ ਦੇਣਾ, ਉਹਨੂੰ ਗੁਰਦੁਆਰਾ ਸਾਹਿਬ ਜਾਣ ਦੀ ਆਗਿਆ ਨਾ ਦੇਣਾ, ਉਹਨੂੰ ਸੰਗਤਾਂ ਨੂੰ ਮਿਲਣ ਦੀ ਆਗਿਆ ਨਾ ਦੇਣਾ, ਉਹਦੇ ਪਿੰਡ ਸੰਗਤਾਂ ਨੂੰ ਜਾਣ ਦੀ ਆਗਿਆ ਨਾ ਦੇਣਾ। ਸੋ ਇਹ ਸਾਰਾ ਕੁਝ, ਇਹ ਸਾਰਾ ਜਿਹੜਾ ਮਾਹੌਲ ਹੈ, ਉਹਨੇ ਕੌਮ ਦੇ ਮਨ 'ਚ ਇਸ ਅਹਿਸਾਸ ਨੂੰ ਹੋਰ ਗੂੜ੍ਹਾ ਕੀਤਾ ਕਿ ਅਸੀਂ ਵਾਕਿਆ ਹੀ ਇਸ ਦੇਸ਼ 'ਚ ਗੁਲਾਮ ਆ। ਸੋ ਗੁਲਾਮ ਨੇ ਜਿਹੜੇ ਉਹ ਆਜ਼ਾਦੀ ਦਿਵਸ 'ਤੇ ਕੀ ਅਹਿਸਾਸ ਕਰਦੇ ਨੇ, ਇਹਦਾ ਅੰਦਾਜ਼ਾ ਆਪਾਂ ਸਾਰੇ ਬਾਖੂਬੀ ਲਾ ਸਕਦੇ ਹਾਂ।
ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।